ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਸਤਿਕਾਰ ਸਰੋਤਾ ਜਨੋ, Balwinder Singh Padhri ਦੇ audio channel BS Padhri audio books ਤੇ ਆਪ ਜੀ ਦਾ ਸਵਾਗਤ ਹੈ। ਪੇਸ਼ ਹੈ ਸਰਦਾਰ Jarnail Singh ਦੀ ਜ਼ੁਬਾਨੀ ਸਿੱਖ ਨਸਲਕੁਸ਼ੀ ਦੀ ਦਾਸਤਾਂ, ਉਹਨਾਂ ਦੇ ਵੱਲੋਂ ਲਿਖੀ ਕਿਤਾਬ 1984 Sikh Katle-am Da Sach, ਭਾਗ ਤੀਜਾ। ਇੱਜ਼ਤ ਤਾਰ-ਤਾਰ ਹੋਈ। ਘਰ ਦੇ 10 ਬੰਦਿਆਂ ਨੂੰ ਦੰਗਾਈ ਜਿਉਂਦਾ ਸਾੜ ਚੁੱਕੇ ਸਨ। ਮੁਹੱਲੇ ਵਿੱਚ ਅੱਧੇ ਘੰਟੇ ਦੇ ਅੰਦਰ 500 ਔਰਤਾਂ ਵਿਧਵਾ ਹੋ ਗਈਆਂ। ਆਪਣੇ ਸੁਹਾਗ ਆਪਣੀਆਂ ਅੱਖਾਂ ਨਾਲ ਤੜਫ ਤੜਫ ਕੇ ਉੱਜੜਦੇ ਵੇਖੇ। ਜਿਸ ਸਰਦਾਰ ਜੀ ਨੂੰ ਵੇਖ ਵੇਖ ਕੇ ਜਿਉਂਦੀਆਂ ਸਨ, ਉਹਨਾਂ ਨੂੰ ਵੇਖਦਿਆਂ ਹੀ ਵੇਖਦਿਆਂ ਜਿਉਂਦਾ ਸਾੜ ਦਿੱਤਾ ਗਿਆ। ਪਰ ਇਸ ਅਨਰਥ ਦੇ ਬਾਅਦ ਵੀ ਅਨਾਥ ਬੱਚਿਆਂ ਨੂੰ ਗੋਦ ਵਿੱਚ ਚੁੱਕੀ ਤਰਲੋਕਪੁਰੀ ਦੇ 32 ਬਲਾਕ ਵਿੱਚ ਸਿਮਟੀ ਬੈਠੀਆਂ ਇਹਨਾਂ ਅਬਲਾਵਾਂ ਉੱਤੇ ਅਜੇ ਹੋਰ ਕਹਿਰ ਵਰਸਣਾ ਬਾਕੀ ਸੀ। ਸਵੇਰੇ ਅੱਖਾਂ ਦੇ ਸਾਹਮਣੇ ਆਪਣੇ ਪਤੀ ਤੇ ਪਰਿਵਾਰ ਦੇ 10 ਜੀਆਂ ਨੂੰ ਦੰਗਾਈਆਂ ਦੇ ਹੱਥਾਂ ਨਾਲ ਕੱਟਦੇ ਮਰਦੇ ਵੇਖਿਆ ਸੀ ਤੇ ਹੁਣ ਰਾਤ ਨੂੰ ਇਹੀ ਕਮੀਨੇ ਸਾਡੀ ਇੱਜ਼ਤ ਲੁੱਟਣ ਆ ਗਏ ਸੀ। ਇਹ ਕਹਿੰਦੇ ਹੋਏ ਭਾਗੀ ਕੌਰ ਦੇ ਅੰਦਰ ਜਿਵੇਂ ਜਵਾਲਾਮੁਖੀ ਫਟਣ ਲੱਗ ਪਈ। ਦਰਿੰਦਿਆਂ ਨੇ ਸਾਰੀਆਂ ਔਰਤਾਂ ਨੂੰ ਨੰਗਿਆਂ ਕਰ ਦਿੱਤਾ। ਅਸੀਂ ਮਜਬੂਰ ਅਸਹਾਏ ਔਰਤਾਂ ਦੇ ਨਾਲ ਕਿੰਨੇ ਲੋਕਾਂ ਨੇ ਬਲਾਤਕਾਰ ਕੀਤਾ, ਯਾਦ ਨਹੀਂ ਹੈ। ਔਰਤਾਂ ਬੇਹੋਸ਼ ਹੋ ਗਈਆਂ ਸੀ। ਸ਼ਰਾਬ ਦੇ ਨਸ਼ੇ ਵਿੱਚ ਚੂਰ ਕਮੀਨੇ ਆਪਣੀ ਹਵਸ ਪੂਰੀ ਕਰਦੇ ਰਹੇ। ਇਹਨਾਂ ਕਮੀਨਿਆਂ ਨੇ ਕਿਸੇ ਔਰਤ ਨੂੰ ਪੂਰੀ ਰਾਤ ਕੱਪੜਾ ਤੱਕ ਨਹੀਂ ਪਾਉਣ ਦਿੱਤਾ। ਇਹ ਕਹਿੰਦੇ ਹੋਏ ਉਹ ਫਫਕਣ ਲੱਗ ਪਈ। ਨਾਲ ਬੈਠੀ ਗੋਪੀ ਕੌਰ ਵੀ ਉਸ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਉਸ ਮੰਜ਼ਰ ਨੂੰ ਚੇਤੇ ਕਰਦੀ ਹੈ ਤਾਂ ਚੁੰਨੀ ਉਹਨਾਂ ਹੰਝੂਆਂ ਨੂੰ ਪੂੰਝਣ ਲਈ ਘੱਟ ਪੈ ਜਾਂਦੀ ਹੈ। ਕਿਸੇ ਨੂੰ ਨਹੀਂ ਬਖਸ਼ਿਆ, ਭਾਵੇਂ ਕੋਈ ਬੁੱਢੀ ਹੈ ਜਾਂ ਛੋਟੀ ਬੱਚੀ। ਸ਼ਾਇਦ ਸੈਂਕੜੇ ਕਮੀਨਿਆਂ ਨੇ ਆਪਣੀ ਹਵਸ ਪੂਰੀ ਕੀਤੀ ਹੋਵੇਗੀ। ਹੈਵਾਨੀਅਤ ਦਾ ਉਹ ਨੰਗਾ ਨਾਚ ਇਹ ਵਿਧਵਾਵਾਂ ਕਦੇ ਨਹੀਂ ਭੁੱਲ ਸਕਦੀਆਂ। ਜਦੋਂ ਕੋਈ 1984 ਨੂੰ ਭੁੱਲਣ ਦੀ ਗੱਲ ਕਰਦਾ ਹੈ ਤਾਂ ਇਹਨਾਂ ਦੇ ਤਨ ਮਨ ਵਿੱਚ ਅੱਗ ਲੱਗ ਜਾਂਦੀ ਹੈ। ਇੰਨਾ ਬੇਵਸ ਤੇ ਲਾਚਾਰ ਹੋ ਚੁੱਕੀਆਂ ਸੀ ਕਿ ਚੀਖਾਂ ਮਾਰਨ ਦੀ ਹਿੰਮਤ ਵੀ ਜਵਾਬ ਦੇ ਗਈ। ਚੀਖਾਂ ਮਾਰ ਕੇ ਬੁਲਾਉਂਦੀਆਂ ਵੀ ਤਾਂ ਕਿਸ ਨੂੰ? ਪੂਰੇ ਸਿੱਖ ਮੁਹੱਲੇ ਵਿੱਚ 500 ਬੰਦਿਆਂ ਨੂੰ ਜਿਉਂਦਾ ਸਾੜ ਦਿੱਤਾ ਗਿਆ ਸੀ। ਜਿਸ ਔਰਤ ਨੇ ਹੱਥ ਪੈਰ ਜੋੜ ਕੇ ਛੱਡ ਦੇਣ ਦੀ ਫਰਿਆਦ ਕੀਤੀ ਤਾਂ ਕਹਿੰਦੇ, ਹੁਣ ਆਦਮੀ ਤਾਂ ਰਹੇ ਨਹੀਂ, ਕਿਸ ਤੋਂ ਸ਼ਰਮ ਕਰਦੀ ਹੈ? ਵਿਰੋਧ ਕਰਨ ਉੱਤੇ ਕਹਿੰਦੇ ਕਿ ਨੰਗੀ ਭੱਜ ਕੇ ਕਿੱਥੇ ਜਾਓਗੀਆਂ? ਜੇਕਰ ਕੋਸ਼ਿਸ਼ ਵੀ ਕੀਤੀ ਤਾਂ ਤੁਹਾਡੀ ਛਾਤੀ ਕੱਟ ਕੇ ਛੱਡ ਦੇਵਾਂਗੇ। ਇਨਸਾਨੀਅਤ ਸ਼ਾਇਦ ਇਸ ਤੋਂ ਹੇਠਾਂ ਨਹੀਂ ਡਿੱਗ ਸਕਦੀ ਸੀ। ਅਗਲੇ ਦਿਨ ਬਚੀਆਂ ਹੋਈਆਂ ਬੇਇੱਜ਼ਤ ਔਰਤਾਂ ਨੇ ਸਿਰਫ ਪਤਲੀਆਂ ਪਤਲੀਆਂ ਚਾਦਰਾਂ ਲਪੇਟੇ ਘਰ ਛੱਡਿਆ। ਕੱਪੜੇ ਸਾੜ ਜੋ ਦਿੱਤੇ ਸੀ।
ਭਾਗੀ ਕੌਰ ਦੱਸਦੀ ਹੈ ਕਿ ਅਸੀਂ ਤਾਂ ਇਹੀ ਸਿੱਖ ਇਤਿਹਾਸ ਸੁਣਦੇ ਹੋਏ ਪਲੇ ਵਧੇ ਸੀ ਕਿ ਕਿਵੇਂ ਸਿੱਖ ਦੂਜਿਆਂ ਦੀਆਂ ਨੂੰਹਾਂ ਧੀਆਂ ਨੂੰ ਬਚਾਉਣ ਲਈ ਆਪਣੀ ਜਾਨ ਦੇ ਦਿੰਦੇ ਰਹੇ, ਕਿਵੇਂ ਅਹਿਮਦ ਸ਼ਾਹ ਅਬਦਾਲੀ ਦੇ ਸੈਨਿਕ ਕਾਫਲੇ ਉੱਤੇ ਹਮਲਾ ਕਰਕੇ ਬੰਦੀ ਬਣਾ ਕੇ ਲੈ ਜਾਈਆਂ ਜਾ ਰਹੀਆਂ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਬਚਾਇਆ ਕਰਦੇ ਸੀ, ਤਾਂ ਕਿ ਇਹ ਜ਼ੁਲਮੀ ਉਹਨਾਂ ਨੂੰ ਕਾਬਲ ਕੰਧਾਰ ਦੇ ਬਾਜ਼ਾਰਾਂ ਵਿੱਚ ਦੋ-ਦੋ ਟਕੇ ਵਿੱਚ ਨਾ ਵੇਚ ਦੇਣ। ਕਿਵੇਂ ਇਹ ਗੱਲਾਂ ਸੁਣਦੇ ਹੋਏ ਵੱਡੇ ਹੋਏ ਸੀ ਕਿ ਪਹਿਲਾਂ ਜੇਕਰ ਕੋਈ ਰੇਲ ਦੇ ਡੱਬੇ ਜਾਂ ਬੱਸ ਵਿੱਚ ਸਿੱਖ ਚੜ੍ਹ ਜਾਏ ਤਾਂ ਔਰਤਾਂ ਖੁਦ ਨੂੰ ਸੁਰੱਖਿਅਤ ਮਹਿਸੂਸ ਕਰਨ ਲੱਗਦੀਆਂ ਸਨ। ਪਰ ਅੱਜ ਇਹ ਕੀ ਹੋ ਗਿਆ? ਇਸੇ ਦੇਸ਼ ਦੀ ਰਾਜਧਾਨੀ ਵਿੱਚ ਸਿੱਖਾਂ ਦੀ ਅਸਹਾਏ ਅਬਲਾਵਾਂ ਨਾਲ ਸਾਰੀ ਰਾਤ ਕੁਕਰਮ ਹੁੰਦਾ ਰਿਹਾ। ਧਰਤੀ ਕਿਉਂ ਨਹੀਂ ਫਟ ਗਈ? ਹਮਲਾਵਰ ਬਾਬਰ ਦੇ ਜ਼ੁਲਮ ਵੇਖ ਕੇ ਤਾਂ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ, ਏਤੀ ਮਾਰ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਪਰ ਇੱਥੇ ਤਾਂ ਕਿਸੇ ਨੇ ਆਹ ਦੀ ਆਵਾਜ਼ ਤੱਕ ਨਹੀਂ ਮਾਰੀ। ਇੰਨੇ ਵੱਡੇ ਜ਼ੁਲਮ ਦੇ ਬਾਅਦ ਵੀ ਆਲੇ ਦੁਆਲੇ ਸ਼ਮਸ਼ਾਨ ਵਾਂਗੂ ਸ਼ਾਂਤੀ ਬਣੀ ਹੋਈ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੀਡੀਆ ਚੁੱਪ ਸੀ ਤੇ ਟੀਵੀ ਤੇ ਸਿਰਫ ਇੰਦਰਾ ਗਾਂਧੀ ਦੇ ਮਰਨ ਉੱਤੇ ਸ਼ੋਕ ਸੰਦੇਸ਼ ਹੀ ਆ ਰਹੇ ਸਨ। 3000 ਨਿਰਦੋਸ਼ ਸਿੱਖ ਰਾਜਧਾਨੀ ਵਿੱਚ ਹੀ ਕਤਲ ਹੋ ਗਏ ਤੇ ਖਬਰ ਤੱਕ ਨਹੀਂ। ਕੀ ਲੋਕਤੰਤਰ ਦਾ ਇਹ ਚੌਥਾ ਥੰਮ੍ਹ ਸੱਤਾ ਦਾ ਗੁਲਾਮ ਹੋ ਗਿਆ ਸੀ, ਜਾਂ ਇਸ ਨੇ ਵੀ ਮੰਨ ਲਿਆ ਸੀ ਕਿ ਸਿੱਖਾਂ ਦੇ ਨਾਲ ਠੀਕ ਹੋ ਰਿਹਾ ਹੈ? ਇਹ ਤਾਂ ਇੰਡੀਅਨ ਐਕਸਪ੍ਰੈਸ ਦੇ ਰਾਹੁਲ ਬੇਦੀ ਸੰਜੋਗ ਨਾਲ 32 ਬਲਾਕ ਤਰਲੋਕਪੁਰੀ ਪਹੁੰਚੇ ਤਾਂ ਪਹਿਲੀ ਖਬਰ ਆਈ। ਹਾਲਾਂਕਿ ਪੁਲਿਸ ਨੇ ਰਾਹ ਵਿੱਚ ਇਹਨਾਂ ਨੂੰ ਵਾਪਸ ਜਾਣ ਅਤੇ ਉੱਥੇ ਪੂਰਨ ਸ਼ਾਂਤੀ ਹੋਣ ਦੀ ਗੱਲ ਕਹੀ ਸੀ। ਭਾਗੀ ਕੌਰ ਦੱਸਦੀ ਹੈ ਕਿ ਇੰਦਰਾ ਗਾਂਧੀ ਦੀ ਮੌਤ ਦੇ ਬਾਅਦ ਟੀਵੀ ਉੱਤੇ ਲਗਾਤਾਰ ਖੂਨ ਦਾ ਬਦਲਾ ਖੂਨ ਤੇ ਸਰਦਾਰੋਂ ਕੋ ਮਾਰੋ ਜਿਹੇ ਨਾਅਰੇ ਲੱਗ ਰਹੇ ਸੀ। ਘਬਰਾ ਕੇ ਭਰਾ ਇੰਦਰ ਸਿੰਘ ਤੋਂ ਪੁੱਛਿਆ, ਵੀਰ ਜੀ ਇਹ ਕੀ ਹੋ ਰਿਹਾ ਹੈ? ਉਹਨਾਂ ਨੇ ਕਿਹਾ, ਜੋ ਕਿਸਮਤ ਹੋਏਗਾ ਵੇਖਿਆ ਜਾਏਗਾ। ਪੂਰਾ ਬਲਾਕ ਸਿੱਖਾਂ ਦਾ ਸੀ ਤੇ ਜਦੋਂ 400-500 ਸਿੱਖ ਇਕੱਠੇ ਹੋਣ ਤਾਂ ਕੀ ਮਜਾਲ ਕਿ ਕੋਈ ਟੇਢੀ ਨਜ਼ਰ ਨਾਲ ਵੀ ਵੇਖ ਜਾਏ। ਪਰ ਐਨੇ ਵਿੱਚ ਮੁਹੱਲੇ ਦੇ ਬਾਹਰ ਭੀੜ ਵਧਣ ਲੱਗੀ ਤੇ ਪੱਥਰਾਂ ਦੀ ਵਰਖਾ ਸ਼ੁਰੂ ਹੋ ਗਈ। ਪੱਥਰ ਇੰਨੇ ਜ਼ਿਆਦਾ ਸੀ ਕਿ ਉਹਨਾਂ ਨੂੰ ਮੰਜੀਆਂ ਨਾਲ ਰੋਕਣਾ ਪਿਆ। ਫਿਰ ਪਤਾ ਲੱਗਾ ਕਿ 3-4 ਸਿੱਖ ਜੋ ਮੁਹੱਲੇ ਤੋਂ ਥੋੜ੍ਹਾ ਦੂਰ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ। ਸਾਰਿਆਂ ਨੇ ਤੁਰੰਤ ਫੈਸਲਾ ਕੀਤਾ ਕਿ ਇੰਦਰ ਸਿੰਘ ਦੇ ਘਰ ਇਕੱਠਿਆਂ ਹੋ ਜਾਈਏ। ਦੰਗਾਈਆਂ ਤੋਂ ਬਚਣ ਲਈ ਮੁਕਾਬਲਾ ਸ਼ੁਰੂ ਹੋ ਗਿਆ ਸੀ। ਪਰ ਹੁਣ ਉਹ ਪੁਲਿਸ ਆ ਗਈ ਜੋ ਸਵੇਰ ਤੋਂ ਨਜ਼ਰ ਨਹੀਂ ਆ ਰਹੀ ਸੀ। ਪੁਲਿਸ ਆਈ ਤਾਂ ਲੱਗਾ ਕਿ ਹੁਣ ਗੱਲ ਬਣ ਜਾਏਗੀ। ਪੁਲਿਸ ਇਸ ਹਿੰਸਕ ਭੀੜ ਨੂੰ ਤਾਂ ਇੱਥੋਂ ਹਟਾਏਗੀ ਹੀ, ਪਰ ਕੀ ਪਤਾ ਸੀ ਕਿ ਕਾਨੂੰਨ ਦੇ ਰਖਵਾਲੇ ਹੀ ਜਾਨ ਦੇ ਦੁਸ਼ਮਣ ਬਣ ਚੁੱਕੇ ਹਨ। ਹੁਣ SHO Shurveer Singh ਤਿਆਗੀ ਤੇ ਚੌਂਕੀ ਇੰਚਾਰਜ ਸ਼ਰਮਾ ਆਏ ਤੇ ਕਹਿਣ ਲੱਗੇ, ਤੁਸੀਂ ਲੋਕ ਇਕੱਠੇ ਨਾ ਹੋਵੋ, ਆਪੋ ਆਪਣੇ ਘਰਾਂ ਵਿੱਚ ਚਲੇ ਜਾਓ। ਸਿੱਖ ਵੱਖ-ਵੱਖ ਨਹੀਂ ਹੋਣਾ ਚਾਹੁੰਦੇ ਸੀ, ਪਰ ਪੁਲਿਸ ਨੇ ਖੁਦ ਹਿਫਾਜ਼ਤ ਦੀ ਗੱਲ ਕਹਿ ਕੇ ਮਜਬੂਰ ਕਰ ਦਿੱਤਾ। ਪੁਲਿਸ ਚਾਹੁੰਦੀ ਸੀ ਕਿ ਸਿੱਖ ਵੰਡੇ ਜਾਣ ਤੇ ਇਹ ਇਕੱਠ ਟੁੱਟ ਜਾਵੇ। ਉਹਨਾਂ ਨੇ ਖਾਕੀ ਵਰਦੀ ਉੱਤੇ ਵਿਸ਼ਵਾਸ ਕਰ ਲਿਆ। ਇਹ ਭਰੋਸਾ ਇੰਨਾ ਮਹਿੰਗਾ ਪਿਆ ਕਿ ਪੂਰੇ ਮਹੱਲੇ ਦੀਆਂ ਔਰਤਾਂ ਵਿਧਵਾ ਹੋ ਗਈਆਂ।
ਭਾਗੀ ਕੌਰ ਨੇ ਦੱਸਿਆ ਕਿ ਜਿਵੇਂ ਹੀ ਪੁਲਿਸ ਦੇ ਕਹਿਣ ਉੱਤੇ ਸਿੱਖ ਆਪੋ ਆਪਣੇ ਘਰਾਂ ਵਿੱਚ ਗਏ ਤਾਂ ਨੇੜੇ ਦੇ ਚਿਲਾ ਪਿੰਡ ਤੋਂ ਆਈ ਹਿੰਸਕ ਭੀੜ ਨੇ ਫਿਰ ਹਮਲਾ ਬੋਲ ਦਿੱਤਾ। ਹੁਣ ਤਾਂ ਪੁਲਿਸ ਵੀ ਉਹਨਾਂ ਦੇ ਨਾਲ ਸੀ। ਇਹਨਾਂ ਨੇ ਘਰਾਂ ਦੇ ਪਾਣੀ ਦੇ ਪਾਈਪ ਤੋੜ ਦਿੱਤੇ। ਬਿਜਲੀ ਦੀਆਂ ਨੰਗੀਆਂ ਤਾਰਾਂ ਕਰੰਟ ਫੈਲਾਉਣ ਲਈ ਘਰਾਂ ਦੇ ਅੰਦਰ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਭੀੜ ਨੇ ਭਰਾ ਸਮੁੰਦਰ ਸਿੰਘ ਨੂੰ ਵੇਖ ਲਿਆ ਤੇ ਕਹਿਣ ਲੱਗੇ ਕਿ ਇੱਧਰ ਆ, ਤੇਰੇ ਵਾਲ ਕੱਟ ਕੇ ਤੈਨੂੰ ਛੱਡ ਦੇਵਾਂਗੇ। ਵਿਚਾਰਾ ਮੈਨੂੰ ਇਹ ਕਹਿ ਕੇ ਚਲਾ ਗਿਆ, ਭੈਣੇ ਜੇਕਰ ਮੈਂ ਮਰ ਗਿਆ ਤਾਂ ਮੇਰੇ ਬੱਚਿਆਂ ਨੂੰ ਵੇਖ ਲਈਂ। ਇਹ ਕਹਿੰਦੇ ਹੋਏ ਭਾਗੀ ਕੌਰ ਫਿਰ ਸਿਸਕਣ ਲੱਗ ਪੈਂਦੀ ਹੈ। ਬਾਹਰ ਜਾਂਦਿਆਂ ਹੀ ਭੀੜ ਨੇ ਉਹਨੂੰ ਘੇਰ ਕੇ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਭਰਜਾਈ ਭੱਜ ਕੇ ਉਸ ਉੱਤੇ ਲੇਟ ਗਈ। ਵਹਿਸ਼ੀਆਂ ਨੇ ਉਸ ਨੂੰ ਚੁੱਕ ਕੇ ਦੂਜੇ ਪਾਸੇ ਪਟਕਿਆ ਤੇ ਸਮੁੰਦਰ ਸਿੰਘ ਨੂੰ ਮਾਰ ਦਿੱਤਾ। ਦੂਜੇ ਭਰਾ ਸੋਹਣ ਸਿੰਘ ਨੂੰ ਟੀਵੀ ਦੇ ਵੱਡੇ ਕੈਬਨਿਟ ਵਿੱਚ ਲੁਕੋ ਦਿੱਤਾ, ਪਰ ਉਸ ਨੂੰ ਬਰਛੇ ਮਾਰ ਕੇ ਖਤਮ ਕਰ ਦਿੱਤਾ। ਜਵਾਈ ਗੁਰਮੁਖ ਸਿੰਘ ਨੂੰ ਬਿਸਤਰਿਆਂ ਵਿੱਚ ਛੁਪਾਇਆ ਹੋਇਆ ਸੀ। ਉਸੇ ਬਿਸਤਰ ਵਿੱਚ ਹੀ ਉਸ ਦੇ 1 ਸਾਲ ਦੇ ਪੁੱਤਰ ਹੁਸ਼ਿਆਰ ਸਿੰਘ ਨੂੰ ਵੀ ਇਸ ਤਰ੍ਹਾਂ ਪਾ ਦਿੱਤਾ ਜਿਵੇਂ ਉਹੀ ਸੌਂ ਰਿਹਾ ਹੋਵੇ। ਪਰ ਭੀੜ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਗੁਰਮੁਖ ਸਿੰਘ ਨੂੰ ਮਾਰ ਦਿੱਤਾ ਤੇ ਉਸ ਦੇ ਪੁੱਤਰ ਨੂੰ ਅੱਗ ਵਿੱਚ ਸੁੱਟ ਦਿੱਤਾ। ਕਹਿ ਰਹੇ ਸੀ, ਸੱਪ ਦਾ ਬੱਚਾ ਹੈ, ਇਸ ਨੂੰ ਵੀ ਖਤਮ ਕਰ ਦੇਵੋ, ਨਹੀਂ ਤਾਂ ਵੱਡਾ ਹੋ ਕੇ ਸਾਨੂੰ ਹੀ ਡੱਸੇਗਾ। ਭਾਗੀ ਕੌਰ ਨੇ ਬੜੀ ਮੁਸ਼ਕਲਾਂ ਨਾਲ ਉਸ ਨੂੰ ਅੱਗ ਵਿੱਚੋਂ ਬਾਹਰ ਕੱਢਿਆ। ਹੁਣ ਭੀੜ ਨੇ ਭਰਾ ਇੰਦਰ ਸਿੰਘ ਤੇ ਉਸ ਦੇ ਪੁੱਤਰ ਮਨੋਹਰ ਸਿੰਘ ਨੂੰ ਖਿੱਚ ਲਿਆ। ਉਹ ਅੰਮ੍ਰਿਤਧਾਰੀ ਸਿੱਖ ਸੀ, ਇਸ ਲਈ ਉਸ ਨੂੰ ਜਲੀਲ ਕਰਨ ਲਈ ਪਹਿਲਾਂ ਕੇਸ ਕੱਟਣ ਲਈ ਕਿਹਾ। ਉਸ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ, ਜਾਨ ਜਾਂਦੀ ਹੈ ਤਾਂ ਚਲੀ ਜਾਏ, ਪਰ ਸਿੱਖੀ ਤੋਂ ਪਿੱਛੇ ਨਹੀਂ ਹਟਾਂਗਾ। ਦਰਿੰਦੇ ਉਸ ਨੂੰ ਤੇ ਉਸ ਦੇ ਪੁੱਤਰ ਨੂੰ ਚੁੱਕ ਕੇ ਲੈ ਗਏ ਤੇ ਨੇੜੇ ਦੀ ਪੀਲੀ ਕੋਠੀ ਵਿੱਚ ਚੀਰ-ਚੀਰ ਕੇ ਮਾਰ ਸੁੱਟਿਆ। ਜਮਨਾ ਪਾਰ ਵਿੱਚ ਕਾਂਗਰਸ ਦੇ ਸਭ ਤੋਂ ਵੱਡੇ ਗੁੰਡੇ ਦੀ ਉਪਾਧੀ ਨਾਲ ਸਨਮਾਨਿਤ ਹਰਕਿਸ਼ਨ ਲਾਲ ਭਗਤ ਨੇ ਖੁਦ ਭੀੜ ਦੀ ਅਗਵਾਈ ਕੀਤੀ। ਭਾਗੀ ਕੌਰ ਦੱਸਦੀ ਹੈ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕੁੜਤਾ ਪਜਾਮਾ ਪਾ ਕੇ ਤੇ ਕਰੀਮ ਰੰਗ ਦੀ ਸ਼ਾਲ ਲੈ ਕੇ ਉਹ ਆਇਆ ਤੇ ਕਹਿਣ ਲੱਗਾ, ਸਾਲਾ ਕੋਈ ਸਰਦਾਰ ਨਹੀਂ ਬਚਣਾ ਚਾਹੀਏ, ਪੁਲਿਸ ਕੁਝ ਨਹੀਂ ਕਹੇਗੀ, ਜੋ ਲੁੱਟਣਾ ਹੈ ਲੁੱਟ ਲਓ। ਇਸ ਭੀੜ ਵਿੱਚ ਉਹ ਕਿਸ਼ੋਰੀ ਲਾਲ ਕਸਾਈ ਵੀ ਸੀ, ਜਿਸ ਨੇ ਜਾਨਵਰ ਕੱਟਣ ਵਾਲੇ ਆਪਣੇ ਛੁਰੇ ਨਾਲ ਪਤਾ ਨਹੀਂ ਕਿੰਨੇ ਸਿੱਖਾਂ ਨੂੰ ਜਿਉਂਦੇ ਕੱਟ ਦਿੱਤਾ। 5000 ਤੋਂ ਵੱਧ ਸਿੱਖਾਂ ਦੇ ਕਤਲ ਵਿੱਚ ਸਿਰਫ ਇੱਕ ਕਿਸ਼ੋਰੀ ਲਾਲ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਉਸ ਨੂੰ ਵੀ ਅਦਾਲਤ ਨੇ ਉਮਰ ਕੈਦ ਕਰ ਦਿੱਤਾ। ਕਹਿੰਦੇ ਹਨ ਕਿ ਇਹ ਕਸਾਈ ਸਿੱਖਾਂ ਨੂੰ ਆਪਣੀ ਦਾਤਰੀ ਨਾਲ ਕੱਟ ਕੇ ਖੂਨ ਨੂੰ ਮੂੰਹ ਨਾਲ ਲਾਉਂਦਾ ਸੀ। ਇਹਨਾਂ ਵਿੱਚ ਹੀ ਸ਼ਾਮਲ ਸੀ ਉਹ ਡਾਕਟਰ ਬਨਾਮ ਅਸ਼ੋਕ ਬਨਾਮ ਲੰਬੂ, ਜਿਸ ਨੇ ਨਾ ਸਿਰਫ ਸਿੱਖਾਂ ਨੂੰ ਮਾਰਨ ਵਿੱਚ ਭੂਮਿਕਾ ਨਿਭਾਈ, ਬਲਕਿ ਇੱਥੋਂ ਤੱਕ ਦੋਸ਼ ਲਾਇਕ ਲੱਗੇ ਕਿ ਉਸ ਨੇ ਅੱਧਮਰੇ ਸਿਸਕਦੇ ਹੋਏ ਸਿੱਖਾਂ ਦੀਆਂ ਅੱਖਾਂ ਕੱਢ ਲਈਆਂ ਤਾਂ ਕਿ ਉਹਨਾਂ ਦੀ ਬਾਅਦ ਵਿੱਚ ਵਰਤੋਂ ਕੀਤੀ ਜਾ ਸਕੇ। ਕਾਂਗਰਸ ਦੀ ਟਿਕਟ ਉੱਤੇ ਬਾਅਦ ਵਿੱਚ ਉਹ ਕੌਂਸਲਰ ਬਣਿਆ।
ਭੀੜ ਸਿੱਖ ਆਦਮੀਆਂ ਤੇ ਮੁੰਡਿਆਂ ਵਿੱਚੋਂ ਕਿਸੇ ਨੂੰ ਨਹੀਂ ਬਖਸ਼ ਰਹੀ ਸੀ। ਭਾਗੀ ਕੌਰ ਦੇ ਦੋ ਪੁੱਤਰ ਸੀ, 5 ਸਾਲ ਦਾ ਬਲਵੰਤ ਸਿੰਘ, 2 ਸਾਲ ਦਾ ਬਲਬੀਰ, ਦੋ ਧੀਆਂ, 4 ਸਾਲ ਦੀ ਨੀਤਾ ਕੌਰ ਤੇ 6 ਮਹੀਨਿਆਂ ਦੀ ਪਿੰਕੀ। ਬਲਵੰਤ ਤੇ ਬਲਬੀਰ ਦੇ ਸਿਰ ਤੇ ਜੂੜੇ ਦੇ ਬਦਲੇ ਗੁੱਤਾਂ ਕਰਕੇ ਉਹਨਾਂ ਨੂੰ ਕੁੜੀਆਂ ਦੇ ਕੱਪੜੇ ਪਵਾ ਦਿੱਤੇ। ਬਲਵੰਤ ਸਿੰਘ ਹੁਣ 31 ਸਾਲਾਂ ਦਾ ਹੈ, ਪਰ ਸਾਰਾ ਦਿਨ ਨਸ਼ੇ ਦੀਆਂ ਨੀਲੇ ਰੰਗ ਦੀਆਂ ਪ੍ਰੋਕਸੀਵੌਨ ਦੀਆਂ ਗੋਲੀਆਂ ਫੱਕਦਾ ਰਹਿੰਦਾ ਹੈ। ਗੁਰਦੁਆਰਾ ਕਮੇਟੀ ਵਿੱਚ ਉਸ ਨੂੰ ਨੌਕਰੀ ਮਿਲੀ ਹੋਈ ਹੈ, ਪਰ ਉਹ ਨਸ਼ੇ ਵਿੱਚ ਹੀ ਧੁੱਤ ਰਹਿੰਦਾ ਹੈ। ਦੂਜਾ ਪੁੱਤਰ ਬਲਬੀਰ ਸਿੰਘ, ਜੋ ਉਸ ਵਕਤ 2 ਸਾਲਾਂ ਦਾ ਸੀ ਤੇ ਉਸ ਨੂੰ ਬਲਦੀ ਅੱਗ ਤੋਂ ਬਚਾਇਆ ਸੀ, ਉਹ ਵੀ ਵੱਡਾ ਹੋਣ ਤੇ ਨਸ਼ੇ ਵਿੱਚ ਫਸ ਗਿਆ ਤੇ ਉਸਨੇ ਖੁਦਕੁਸ਼ੀ ਕਰ ਲਈ। ਸ਼ਾਇਦ ਉਸਨੇ ਨਸ਼ੇ ਦੀਆਂ ਵਾਧੂ ਗੋਲੀਆਂ ਖਾ ਲਈਆਂ ਸੀ। ਇੱਕ ਦਿਨ ਭਾਗੀ ਕੌਰ ਜਦੋਂ ਆਪਣੀ ਨੌਕਰੀ ਤੋਂ ਘਰ ਵਾਪਸ ਆਈ ਤਾਂ ਵੇਖਿਆ ਕਿ ਉਹ ਮਰ ਚੁੱਕਾ ਸੀ। ਭਾਗੀ ਕੌਰ ਦੇ ਪਤੀ ਲੱਛੂ ਸਿੰਘ 1 ਨਵੰਬਰ ਦੇ ਹਮਲੇ ਤੋਂ ਬਾਅਦ ਵੀ ਕਿਸੇ ਤਰ੍ਹਾਂ ਜਿੰਦਾ ਬਚ ਗਿਆ ਸੀ। ਅਗਲੇ ਦਿਨ ਉਹ ਸਾਰੀਆਂ ਔਰਤਾਂ ਨੂੰ ਲੈ ਕੇ ਨਾਲੇ ਦੇ ਕੰਢੇ-ਕੰਢੇ ਕਲਿਆਣਪੁਰੀ ਪੁਲਿਸ ਚੌਂਕੀ ਦੇ ਵੱਲ ਤੁਰ ਪਏ, ਪਰ ਇੱਲਾਂ ਵਾਂਗ ਸਿੱਖਾਂ ਨੂੰ ਲੱਭ ਰਹੇ ਦੰਗਾਈਆਂ ਨੇ ਇਹਨਾਂ ਨੂੰ ਮਯੂਰ ਵਿਹਾਰ ਦੇ ਕੋਲ ਵੇਖ ਲਿਆ ਤੇ ਉੱਥੇ ਨਾਲੇ ਦੇ ਕੋਲ ਹੀ ਮਾਰ ਦਿੱਤਾ ਸੀ। ਪਤੀ ਦੀ ਲਾਸ਼ ਨੂੰ ਉੱਥੇ ਹੀ ਛੱਡ ਕੇ ਭਾਗੀ ਕੌਰ ਬਾਕੀ ਵਿਧਵਾਵਾਂ ਦੇ ਨਾਲ ਕਲਿਆਣਪੁਰੀ ਥਾਣੇ ਪੁੱਜੀ ਤਾਂ ਹੋਰ ਸਹਿਮ ਗਈ। ਸਿੱਖਾਂ ਦੀਆਂ ਅੱਧ ਸੜੀਆਂ ਲਾਸ਼ਾਂ ਨਾਲ ਭਰੀ ਗੱਡੀ ਹੁਣੇ-ਹੁਣੇ ਉੱਥੇ ਪਹੁੰਚੀ ਸੀ। ਉਸ ਦੀ ਬਦਬੂ ਅਸਹਿਯੋਗ ਸੀ। ਸੈਂਕੜੇ ਲਾਸ਼ਾਂ ਵਿੱਚੋਂ ਇੱਕੋ ਹੀ ਗੱਡੀ ਵਿੱਚ ਭਰੀਆਂ ਪਈਆਂ ਸਨ। ਕਿਸੇ ਤਰ੍ਹਾਂ ਉੱਥੇ ਝਿਲਮਿਲ ਕਲੋਨੀ ਫਰਸ਼ ਬਾਜ਼ਾਰ ਵਿੱਚ ਲੱਗੇ ਰਾਹਤ ਕੈਂਪ ਪੁੱਜੇ, ਜਿੱਥੇ ਉਹਨਾਂ ਨੇ 8 ਮਹੀਨਿਆਂ ਤੱਕ ਬੇਹੱਦ ਤੰਗੀ ਵਾਲੀ ਤੇ ਅਪਮਾਨਿਤ ਜ਼ਿੰਦਗੀ ਵੇਖੀ। ਭਾਗੀ ਕੌਰ ਜਦੋਂ ਤਿਲਕ ਵਿਹਾਰ ਵਿੱਚ ਮਿਲੇ 40 ਗਜ ਦੇ ਫਲੈਟ ਵਿੱਚ ਰਹਿਣ ਆਈ ਤਾਂ ਉਸ ਕੋਲ ਬੱਚਿਆਂ ਤੋਂ ਇਲਾਵਾ ਇੱਕ ਮਾਚਿਸ ਦੀ ਡੱਬੀ ਤੇ ਮੋਮਬੱਤੀ ਨੂੰ ਛੱਡ ਕੇ ਹੋਰ ਕੁਝ ਨਹੀਂ ਸੀ। ਪਤੀ ਕੁਲੀ ਦਾ ਕੰਮ ਕਰਦੇ ਸਨ, ਇਸ ਲਈ ਕੋਈ ਜਮ੍ਹਾਂ ਪੂੰਜੀ ਵੀ ਨਹੀਂ ਸੀ। ਬੱਚੇ ਪੜ੍ਹ ਲਿਖ ਨਹੀਂ ਸਕੇ, ਰੁਜ਼ਗਾਰ ਨਹੀਂ ਮਿਲਿਆ ਤੇ ਨਸ਼ਿਆਂ ਵਿੱਚ ਫਸ ਗਏ। ਸਿਸਕਦੇ ਹੋਏ ਭਾਗੀ ਕੌਰ ਹੁਣ ਕਹਿੰਦੀ ਹੈ, ਕੀ ਮੇਰੇ ਭਾਗਾਂ ਵਿੱਚ ਇਹੀ ਲਿਖਿਆ ਸੀ ਜਾਂ ਭਾਗ ਵਿਧਾਤਾ ਵੀ ਉਸ ਦਾ ਭਾਗ ਲਿਖਣ ਦੇ ਬਾਅਦ ਭੁੱਲ ਗਿਆ? ਦੰਗਾਈਆਂ ਦਾ ਸਾਥ ਦੇ ਰਹੀ ਪੁਲਿਸ ਤੋਂ ਇਹਨਾਂ ਵਿਧਵਾਵਾਂ ਨੇ ਕੁਝ ਹੱਦ ਤਾਂ ਬਦਲਾ ਲਿਆ, ਜਦੋਂ ਪੁਲਿਸ ਇੰਸਪੈਕਟਰ ਸ਼ਰਮਾ ਨੂੰ SHO ਬਣਾ ਕੇ ਤਿਲਕ ਵਿਹਾਰ ਵੱਲ ਭੇਜਿਆ ਗਿਆ। ਤਰਲੋਕਪੁਰੀ ਵਿੱਚ ਮਾਰੇ ਗਏ ਸਿੱਖਾਂ ਦੀਆਂ ਵਿਧਵਾਵਾਂ ਦੀ ਬਸਤੀ ਇੱਥੇ ਹੀ ਵਸਾਈ ਗਈ ਸੀ। 1986 ਦੀ ਗੱਲ ਹੈ। ਕਲੋਨੀ ਵਿੱਚ ਦੰਗਾ ਪੀੜਤ ਕੋਈ ਪ੍ਰੋਗਰਾਮ ਕਰ ਰਹੇ ਸੀ ਤਾਂ ਇਹ ਪੁਲਿਸ ਬਲ ਲੈ ਕੇ ਆ ਪਹੁੰਚਿਆ। ਵਿਧਵਾਵਾਂ ਨੇ ਇਸ ਨੂੰ ਪਛਾਣ ਲਿਆ।
ਭੁੱਲਦੀਆਂ ਵੀ ਕਿਵੇਂ? ਉਹ ਚਿਹਰੇ ਭੁੱਲਣ ਲਾਇਕ ਨਹੀਂ ਸੀ। ਇਸ ਦੇ ਬਾਅਦ ਸਾਰੀਆਂ ਔਰਤਾਂ ਨੇ ਇਸ ਨੂੰ ਘੇਰ ਕੇ ਜੁੱਤੀਆਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਵਰਦੀ ਪਾੜ ਦਿੱਤੀ ਤੇ ਟੋਪੀ ਲਾਹ ਕੇ ਸੁੱਟ ਦਿੱਤੀ। ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਭੱਜਣ ਵਿੱਚ ਮਜਬੂਰ ਹੋਇਆ। ਇਸ ਤੋਂ ਬਾਅਦ ਡੀਐਸਪੀ ਫੋਰਸ ਲੈ ਕੇ ਆ ਗਿਆ। ਅਖੀਰ ਉਸ ਦੇ ਥੱਲੇ ਆਉਂਦੇ ਐਸਐਚਓ ਦੀ ਸ਼ਰੇਆਮ ਪਿਟਾਈ ਕੀਤੀ ਗਈ ਸੀ। ਉਹ ਪੁਲਿਸ ਬਲ ਦੇ ਨਾਲ ਆ ਕੇ ਰੋਅਬ ਪਾਉਣ ਲੱਗਾ ਤਾਂ ਉਹਨਾਂ ਔਰਤਾਂ ਦੇ ਨਾਂ ਪੁੱਛਣੇ ਸ਼ੁਰੂ ਕਰ ਦਿੱਤੇ ਜਿਨ੍ਹਾਂ ਨੇ ਜੁੱਤੀਆਂ ਮਾਰੀਆਂ ਸੀ। ਸਾਰੀਆਂ ਨੇ ਇੱਕ ਹੀ ਜਵਾਬ ਦਿੱਤਾ, ਜਿਸ ਦੇ ਆਦਮੀ ਨਹੀਂ ਰਹੇ ਉਸ ਦਾ ਨਾਮ ਹੀ ਕੀ ਰਿਹਾ। ਇਹ ਜਵਾਬ ਸੁਣ ਕੇ ਉਹ ਆਪਣਾ ਜਿਹਾ ਮੂੰਹ ਲੈ ਕੇ ਪਰਤ ਗਿਆ। ਧੰਨਵਾਦ।